ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀ ਕਿ ਪਿੰਡ ਚਿੱਟੀ ਜਿਲਾ ਜਲੰਧਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ ਆ ਰਿਹਾ ਜੀ ਆਪਣਾ ਬੋਰ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਇਹ ਰੇਤਾ ਮਾਰਦਾ ਜੀ। ਤੁਹਾਨੂੰ ਰੇਤਾ ਵੀ ਦਿਖਾ ਦਿੰਨੇ ਆ।
ਨਹੀਂ ਨਹੀਂ, ਜਿਵੇਂ ਨੇ ਕੰਮ ਕਰਿਆ।
ਜਿਵੇਂ ਕਿ ਨੀਚੇ ਪਿਆ ਹੈਗਾ, ਆਹ ਰੇਤਾ ਮਾਰਿਆ ਬੋਰ ਨੇ। ਤੇ ਪਾ ਕੇ ਕੈਮਰਾ ਕਰਦੇ ਚੈੱਕ, ਦੇਖਦੇ ਆ ਕੀ ਪ੍ਰੋਬਲਮ ਆ ਬੋਰ ਦੇ ਵਿੱਚ। ਆ ਗੱਡੀਆਂ ਪਈਆਂ ਨੇ ਡਰਾਈਵਰੀਆਂ ਵਗੈਰਾ।
ਹੁਣ ਬੈਠੇ ਜਿੰਦ ਗੱਲ। ਹੌਲੀ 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 ਉੱਪਰ ਕਰੀ ਮਾੜਾ ਜਿਹਾ। ਹੈਲੋ, ਖੜਾ ਲਈ, ਚੱਲ ਜਾਣ ਦੇ। ਹੈਲੋ ਹੈਲੋ,
ਵਿਆਜ ਦਰ ਤੇ ਗੋਲਡ ਲੋਨ ਪ੍ਰਾਪਤ ਕਰ ਸਕਦੇ ਹੋ। ਨਾਲ ਹੀ।
ਭੈਣ ਦੀ ਗੋਟ ਲਾਉਣਾ। ਪਾਣੀ ਕਿੰਨੇ ਤੇ ਬਾਈ ਉਰੇ ਪਤਾ ਹੋਵੇ?
ਹੁਣ ਤਾਂ ਪਾਣੀ ਵਧਿਆ, ਉੱਦਾਂ ਸੀਗਾ ਇਹ 160 ਤੇ ਹੈਗਾ ਆ, 160 70।
160 ਫੁੱਟ ਦਾ ਡਰਾਈਵਰੀ ਹੈ ਬਾਈ, ਮੈਂ ਕਹਿੰਦਾ।
180 ਹੈ ਜੀ।
80
180।
240 ਫੁੱਟ ਵੇਲਾ।
ਯਾਰ ਮੈਨੂੰ ਨਹੀਂ ਭਾਜੀ ਇੰਨਾ ਪਤਾ, ਮੈਂ ਤਾਂ ਹੁਣ ਹੀ ਸ਼ੁਰੂ ਕੀਤਾ ਖੇਤੀ ਦਾ, ਪਹਿਲਾਂ ਹੀ ਕੀਤਾ ਸੀ ਬੋਰ ਇਹ।
ਅੱਛਾ ਜੀ।
ਜਿਨ੍ਹਾਂ ਨੇ ਕੀਤਾ ਨਾ ਆਪਾਂ ਉਹਨਾਂ ਨੂੰ ਪੁੱਛਿਆ ਗਾ।
ਪਾਣੀ ਪੂਣੀ ਤਾਂ ਨਹੀਂ ਆਈ ਤੀ ਬਾਈ ਇੱਧਰ?
ਨਹੀਂ ਭਾਈ, ਇੱਧਰ ਨਹੀਂ ਆਇਆ।
ਮੋਟਰ ਕਿੱਦੇ ਕੱਢੀ ਤੀ?
ਮੋਟਰ ਨੂੰ ਤਾਂ ਯਾਰ ਹਫ਼ਤਾ ਹੋ ਗਿਆ ਹੁਣ ਕੱਢੀ ਨੂੰ।
ਕਿੰਨਾ ਹੋ ਗਿਆ ਨਹੀਂ ਦੇਖੀ?
125, 26।
ਚੱਲ ਜਾਣ ਦੇ, ਤਾਂ ਜਾ ਕੇ ਛੱਡ ਦੀ ਮਾੜਾ ਜਿਹਾ। ਜਾਣ ਦੇ, ਜਾਣ ਦੇ, ਹੌਲੀ ਚੱਲੀ ਮਾੜਾ, ਤਾਂ ਜਾ ਕੇ ਛੱਡੀ, ਤਾਂ ਜਾ ਕੇ ਛੱਡ ਦੇ। ਬਸ ਠੀਕ ਆ। ਦੂਜਾ ਚੀਰੀ ਵਾਲਾ ਫੈਂਟਰ ਪਿਆ ਹੋਇਆ ਨਾ ਬਾਈ ਇੱਧਰ।
ਹਾਂਜੀ।
ਤਾਂ ਜਾ ਕੇ ਛੱਡੀ ਕਿਹੜਾ ਹੋਰ ਆ।
ਉਹ ਆ ਭਾਈ, ਆ ਦੇ, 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 ਆ ਦੇ।
ਹੌਲੀ ਹੌਲੀ ਰੋਕ। ਕਿੰਨਾ ਹੋ ਗਿਆ ਉਰੇ?
131।
131 ਤੋਂ ਟੁੱਟਿਆ।
ਇਹ ਤਾਂ ਮੇਰੇ ਹਿਸਾਬ ਨਾਲ ਚੰਗਾ ਹੀ ਆ ਭਾਈ ਥੱਲੇ ਨੂੰ।
ਚੱਲ ਥੱਲੇ।
ਹੂੰ ਹੂੰ।
ਕਿੰਨਾ ਹੋ ਗਿਆ?
ਹਾਂਜੀ।
133, 35 ਫੁੱਟ ਹੋ ਗਿਆ।
ਹੈਲੋ।
4 ਫੁੱਟ।
ਉੱਪਰ ਕਰੀ ਮਾੜਾ ਜਿਹਾ,
ਹਾਂਜੀ।
ਉੱਪਰ ਕਰ,
ਨਹੀਂ ਹੈ ਨਹੀਂ ਹੈਗਾ, ਪੰਗਾ ਤਾਂ ਇਹੀ ਆ।
ਹੋਰ ਕਰ ਉੱਪਰ। ਬਸ ਥੱਲੇ ਕਰ। ਆਪਣਾ ਟੁੱਟਿਆ ਹੋਇਆ ਬਾਈ, 131 ਤੋਂ ਲੈ ਕੇ 135 ਤੱਕ ਟੁੱਟਿਆ ਹੋਇਆ ਪੈਪ, ਜਮਾ ਟੁੱਟ ਕੇ ਅਲੱਗ ਹੋਇਆ ਹੋਇਆ ਇਹ।
ਹਾਂਜੀ। ਅੱਛਾ ਜੀ।
ਅੱਧੇ ਵਾਂਗੂ ਪੈਪ ਵਾਂਗੂ ਪੱਟਿਆ ਹੋਇਆ ਇਹ ਪੈਪ।
ਹੂੰ।
ਚੱਲ ਬਾਈ ਜਾਣ ਦੇ। ਰੇਤਾ ਉਰੀ ਆਉਂਦਾ ਹੈਗਾ, ਪਾਣੀ ਘਟਿਆ ਨਹੀਂ ਪਰ ਰੇਤਾ ਆਉਣ ਲੱਗ ਗਿਆ।
ਰੇਤਾ ਬਹੁਤ ਆਉਣ ਲੱਗ ਪਈ।
ਚਲੋ ਜੀ।
ਇਹ ਫਿਰ ਉਹਨਾਂ ਦਾ ਮੋਟਰ ਭਰਾਉਂਦੇ ਤਾਂ ਨਹੀਂ ਹੋ ਗਿਆ?
ਨਹੀਂ ਹੋਇਆ ਉਹ ਮੇਰੇ ਹਿਸਾਬ ਨਾਲ ਲੱਗਦਾ ਜੀ ਮੈਨੂੰ। ਮਾੜਾ ਤਾਂ ਜਾ ਕੇ ਛੱਡੀ ਹੈ ਨਹੀਂ, ਤਾਂ ਜਾ ਕੇ ਕੋਲਾ ਛੱਡ ਦੀ ਮੂਹਰੇ ਉਹ ਲੱਗ ਰਿਹਾ ਪੰਬੂ ਤਰਾ ਜਮੜਾ। ਬਸ ਬਸ ਠੀਕ ਆ, ਜਾਣ ਦੇ।
ਇੱਕ ਥਾਂ ਹੀ ਹੋਵੇ ਫਿਰ ਵੀ ਆਪਣਾ ਚੱਲ ਜੂਗਾ। ਰੇਤਾ ਵੀ ਆ ਹੁਣ ਡਰਾਈਵਰੀ ਦੇ ਉੱਪਰ ਉਹਦੇ ਸਾਕਟ ਆ ਜਾਂਦੇ ਬਾਈ।
ਹੂੰ।
ਆਏ ਤੀ ਉੱਪਰਲੇ ਪਾਸੇ 125 ਕਿਤੇ, ਹਾਂ ਸਾਕਟਾਂ ਦੇ ਉੱਪਰ ਰੇਤੀ ਆਈ ਹੋਣੀ।
ਰੇਤਾ ਰੇਤਾ ਥੋੜ੍ਹੀ ਬਹੁਤ ਹੀ ਮੇਰੇ ਖਿਆਲ ਨਾਲ ਆਈ ਹੀ।
ਹੌਲੀ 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 ਚੱਲ ਜਾਣ ਦੇ। ਇਹਦਾ ਰੇਤਾ ਥੱਲੇ ਡਿੱਗਦਾ ਨਾ, ਉਹਦੇ ਕਰਕੇ ਰੇਤਾ ਥੱਲੇ ਡਿੱਗਦਾ, ਉਹਦੇ ਕਰਕੇ ਚਿੱਟਾ ਹੋ ਰਿਹਾ ਪੈਪ ਇਹ।
ਹਾਂਜੀ ਹਾਂਜੀ ਮਨਿੰਦਰ। ਹਾਂਜੀ ਹਾਂਜੀ। ਹੋਰ ਚੱਲ ਤੁਸੀਂ ਛੱਡ ਕੇ ਆ ਜਾਓ ਫਿਰ, ਥੱਲੇ ਲੱਗ ਜਾਣਾ ਟਾਈਮ। ਆ ਜਦ ਭਾਈ ਲੈਣਾ ਹੀ ਆ ਪਈਆਂ।
ਇਹ ਤਾਂ ਚਿਰੀਆਂ ਨੇ ਜੀ, ਫੈਂਟਰ ਬਣਿਆ ਹੋਇਆ ਜੀ ਇਹ।
ਉਹ ਫਿਲਟਰ ਬਣਾਇਆ, ਠੀਕ ਹੈ, ਫਿਲਟਰ ਤੇ ਬਹੁਤ ਹੀ।
ਫੈਂਟਰ ਲੰਬੀ ਝਿਰੀ ਵਾਲਾ, ਸਾਡੇ ਗੋਲ ਝਿਰੀ ਪੈਂਦੀ ਹੈ, ਤੁਹਾਡੇ ਇੱਧਰ ਲੰਬੀ ਪਾਉਂਦੇ ਨੇ ਝਿਰੀ, ਦੰਦੇ ਵਾਲੀ ਪਾਉਂਦੇ ਨੇ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ ਬਾਈ, ਕਿਹੜਾ ਓਏ? ਮੈਂ ਤਾਂ ਭੁੱਲ ਗਿਆ ਕਿਹੜਾ ਕੰਮ ਗਿਆ ਤੀ। ਅੱਛਾ ਰਾਸ਼ਨ ਕਾਰਡ ਵਾਲਾ, ਮੈਂ ਤੈਨੂੰ ਦੱਸੂਗਾ। ਓਕੇ ਹੋਏ ਹੋਏ ਤੇ ਚੋਣ ਜਾਬਤਾ ਲੱਗਿਆ ਹੋਇਆ ਵੋਟਾਂ ਦਾ, ਕੁਛ ਨਹੀਂ ਹੁੰਦਾ। ਚੰਗਾ ਬਾਅਦ ਚ ਕਰਦਾ ਯਾਰ, ਆਹ ਬਲਾਕ ਸੰਮਤੀ ਵਾਲੀਆਂ।
ਕਿਹੜੇ ਵੋਟਾਂ ਓਏ?
ਤੁਹਾਡੇ ਵੱਲ ਕਿਹਦਾ ਜ਼ੋਰ ਆ ਭਾਈ?
ਸਾਡੇ ਕਨੀ ਧੱਕਾ ਤਾਂ ਉਹਨਾਂ ਦੀ ਚੱਲਦਾ, ਹੁਣ ਤੁਹਾਨੂੰ ਪਤਾ ਹੀ ਹੈ ਜਿਹੜੀ ਸਰਕਾਰ ਹੈ, ਬਾਕੀ ਸਭ ਦੀ।
ਆਪ ਦਾ। ਅੱਛਾ, ਸਾਡੇ ਵੱਲ ਤਾਂ ਇੱਧਰ ਹੁਣ ਕਾਂਗਰਸ ਆਹੀ ਆਪ ਹੀ, ਅਕਾਲੀਆਂ ਦੇ ਤਾਂ ਹੈ ਹੀ ਨਹੀਂ ਕੋਈ।
ਸਹੀ। ਕਿੰਨਾ ਹੋ ਗਿਆ ਬਾਈ ਰੋਕਾ?
208।
ਕਿੰਨਾ 210 15 ਕੋਲ ਹੋਊਗਾ ਬੋਰ ਵੀ ਇਹ।
ਇੰਨਾ ਕੁ ਹੋਣਾ।
ਚਲੋ ਜੀ, ਫਾਈਨਲੀ ਕੈਮਰਾ ਵੱਜ ਗਿਆ ਤੇ ਕੱਢ ਕੇ ਕੈਮਰਾ ਫਿਰ ਕਰਾਉਣੇ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਹਾਂ ਕੀ ਰਿਪੋਰਟ ਆ ਆਪਣੇ ਬੋਰ ਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਪਿੰਡ ਪਹੁੰਚ ਗਏ ਚਿੱਟੀ ਜੀ ਅੱਜ।
ਹਾਂਜੀ।
ਤੇ ਬੋਰ ਚੈੱਕ ਕਰਨ ਵਾਸਤੇ ਆਪਾਂ ਨੇ ਬਾਈ ਰੇਤਾ ਮਾਰਦਾ ਸੀ, ਬੋਰ ਚੈੱਕ ਕਰ ਲਿਆ ਆਪਾਂ ਨੇ। ਤੇ ਪਿੰਡ ਚਿੱਟੀ ਹੈ ਤੇ ਜ਼ਿਲ੍ਹਾ ਜਲੰਧਰ ਆ।
ਹਾਂਜੀ।
ਤੇ ਬੋਰ ਚੈੱਕ ਕਰ ਲਿਆ ਤੇ ਬਾਈ ਦਾ ਮੰਨ ਲਾ ਆਪਣਾ ਜਿਹੜਾ ਇੱਥੇ ਪਾਣੀ ਲੈਵਲ 126 ਫੁੱਟ ਤੇ ਹੈਗਾ ਤੇ 131 ਤੋਂ ਲੈ ਕੇ 135 ਤੱਕ ਟੁੱਟਿਆ ਹੋਇਆ ਬੋਰ।
ਹਾਂਜੀ।
ਬਾਕੀ ਬਾਈਆਂ ਨੂੰ ਇਹ ਤਸੱਲੀ ਕਰਵਾਤੀ, ਬਾਈਆਂ ਨੂੰ ਇਹ ਆਪਾਂ ਕੰਮ ਵੀ ਕਰਨਾ ਹੈਗਾ। ਬਾਕੀ ਬਾਈ ਨੂੰ ਸਾਰਾ ਆਪਾਂ ਨੇ ਦਿਖਾਤਾ ਡਿਟੇਲ 'ਚ। ਬਾਕੀ ਬਾਈ ਕਹਿੰਦੇ ਠੀਕ ਹੈ ਜੀ, ਕੰਮ ਵੀ ਇਹਦਾ ਕਰ ਦਿਓ ਛੇਤੀ ਤੋਂ ਛੇਤੀ। ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਆ ਤੇ ਮੋਬਾਈਲ ਨੰਬਰ 97817 54490।